ਆਪਣੇ ਰਾਜਨੀਤਿਕ ਵਿਰੋਧੀਆਂ ਨੂੰ ਤਿਤਲੀਆਂ ਸ਼ਬਦ ਦੇ ਨਾਲ ਸੰਬੋਧਨ ਕਰਨਾ ਹੁਣ ਕਿਤੇ ਨਾ ਕਿਤੇ ਭਗਵੰਤ ਮਾਨ ਜੀ ਨੂੰ ਵੀ ਮਹਿੰਗਾ ਪੈਂਦਾ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਇਸ ਸ਼ਬਦ ਨੂੰ ਲੈ ਕੇ ਅੱਜ ਬਿਕਰਮ ਮਜੀਠੀਆ ਦੇ ਵੱਲੋਂ ਤਿੱਖੇ ਹਮਲੇ ਸੀਐਮ ਭਗਵੰਤ ਮਾਨ ਦੇ ਉੱਪਰ ਕੀਤੇ ਗਏ ਨੇ। ਦੱਸ ਦਈਏ ਕਿ ਹਰਿਆਣਾ ਦੇ ਵਿੱਚ ਜੋ ਇਹਨਾਂ ਦਾ ਸਹੁਰਾ ਪਰਿਵਾਰ ਆ, ਉੱਥੋਂ ਇਹਨਾਂ ਦੇ ਚਾਚਾ ਸਹੁਰਾ gurvinder singh natt ਨੇ ਜੋ ਉਹਨਾਂ ਦੇ ਵੱਲੋਂ ਭਾਜਪਾ ਦਾ ਪੱਲਾ ਫੜਿਆ ਗਿਆ ਹੈ। ਦੱਸ ਦਈਏ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੇ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਸੋ ਇੱਕ ਵੱਡਾ ਝਟਕਾ ਜੇ ਆਪਾਂ ਕਹੀਏ ਮੁੱਖ ਮੰਤਰੀ ਦੇ ਲਈ ਜਾਂ ਸੀਐਮ ਮਾਨ ਦੇ ਲਈ, ਕਿਉਂਕਿ ਉਹਨਾਂ ਦੇ ਸਹੁਰਾ ਪਰਿਵਾਰ ਦੇ ਵੱਲੋਂ ਹੀ ਪਾਰਟੀ ਦੇ ਵਿੱਚ ਨਾ ਰਹਿੰਦੇ ਹੋਏ ਦੂਸਰੀ ਪਾਰਟੀ ਭਾਵ ਕਿ ਭਾਜਪਾ ਦਾ ਪੱਲਾ ਫੜਿਆ ਗਾ। ਦੱਸਦੇ ਕਿ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਵਿਰੋਧੀਆਂ ਨੂੰ, ਖਾਸ ਤੌਰ ਤੇ ਉਹਨਾਂ ਵਿਰੋਧੀਆਂ ਨੂੰ ਜਿਹੜੇ ਕਿ ਮੁੱਖ ਮੰਤਰੀ ਦੇ ਨਿਸ਼ਾਨੇ ਦੇ ਉੱਪਰ ਰਹੇ ਨੇ, ਦਲ ਬਦਲਣ ਵਾਲੇ, ਲਗਾਤਾਰ ਵਿਧਾਨ ਸਭਾ ਦੀ ਗੱਲ ਕਰੀਏ, ਉਹਨਾਂ ਦੀ ਸੋਸ਼ਲ ਮੀਡੀਆ ਦੀ ਗੱਲ ਕਰੀਏ, ਵੱਖ-ਵੱਖ ਸੋਸ਼ਲ ਪਲੇਟਫਾਰਮ ਨੇ ਜੋ ਪਾਰਟੀ ਉਹਦੇ ਉੱਪਰ ਜਾਂ ਫਿਰ ਮੀਡੀਆ ਦੇ ਮੁਖਾਤਿਬ ਹੁੰਦੇ, ਅਕਸਰ ਭਗਵੰਤ ਮਾਨ ਦਲ ਬਦਲਣ ਵਾਲੇ ਨੇਤਾਵਾਂ ਦੇ ਉੱਪਰ ਤਿੱਖੇ ਨਿਸ਼ਾਨੇ ਸਾਧਦੇ ਨੇ। ਉਹ ਆਪਣੀਆਂ ਵਿਰੋਧੀ ਪਾਰਟੀਆਂ ਨੂੰ ਲਗਾਤਾਰ, ਉਹਨਾਂ ਦੇ ਆਗੂਆਂ ਨੂੰ ਲਗਾਤਾਰ ਤਿਤਲੀਆਂ ਕਹਿੰਦੇ ਨਜ਼ਰ ਆ ਰਹੇ ਨੇ ਵੀ ਕੁਝ ਆਗੂ ਤਾਂ ਇਸ ਤਰੀਕੇ ਦੇ ਨਾਲ ਨੇ ਵੀ ਜਿਹੜੇ ਲਗਾਤਾਰ ਪਾਰਟੀਆਂ ਬਦਲਦੇ ਰਹਿੰਦੇ ਨੇ, ਉਹਨਾਂ ਦਾ ਕੋਈ ਵੀ ਸਟੈਂਡ ਨਹੀਂ। ਇੱਥੋਂ ਤੱਕ ਕਹਿੰਦੇ ਨੇ ਕਿ ਦੋਜੀ ਦੇ ਮੋਟਰਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਲੋਕਾਂ ਦਾ ਕੋਈ ਸਟੈਂਡ ਨਹੀਂ। ਸੁਖਪਾਲ ਸਿੰਘ ਖਹਿਰਾ ਦੇ ਬਾਰੇ ਵੀ ਪਿਛਲੇ ਸਮੇਂ ਦੇ ਵਿੱਚ ਤਿਤਲੀ ਸ਼ਬਦ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਬਦਲਿਆ ਸੀ ਤੇ ਇਹ ਵੀ ਕਿਹਾ ਸੀ ਕਿ ਇਸ ਬੰਦੇ ਦਾ ਕੋਈ ਸਟੈਂਡ ਨਹੀਂ, ਜਦੋਂ ਕਿ ਦੋਜੀ ਦੇ ਮੋਟਰਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ। ਇਸ ਤਰ੍ਹਾਂ ਦੇ ਲਫ਼ਜ਼ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਲਗਾਤਾਰ ਇਹਨਾਂ ਦਲ ਬਦਲਣ ਵਾਲੇ ਨੇਤਾਵਾਂ ਦੇ ਉੱਪਰ ਸਾਧੇ ਗਏ ਸੀ। ਸੋ ਹੁਣ ਇਸ ਤਰੀਕੇ ਦੇ ਨਾਲ ਇਹਨਾਂ ਸ਼ਬਦਾਂ ਦੇ ਜਾਲ ਦੇ ਵਿੱਚ ਖੁਦ ਫਸਦੇ ਹੋਏ ਨਜ਼ਰ ਆ ਰਹੇ। ਦੱਸ ਦਈਏ ਕਿ ਇੱਕ ਪੋਸਟ ਪਾਈ ਗਈ ਹੈ ਐਕਸ ਦੇ ਉੱਪਰ, ਬਿਕਰਮ ਮਜੀਠੀਆ ਦੇ ਵੱਲੋਂ ਲਿਖਿਆ ਗਿਆ, ਜਦੋਂ ਕਿ ਇਹਨਾਂ ਦੇ ਸਹੁਰਾ ਸਾਹਿਬ, ਸੀਐਮ ਭਗਵੰਤ ਮਾਨ ਦੇ ਸਹੁਰਾ ਸਾਹਿਬ gurvinder singh natt ਪਾਰਟੀ ਨੂੰ ਛੱਡ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ। ਸੋ ਵੱਡਾ ਝਟਕਾ ਆਪਾਂ ਕਹਿ ਸਕਦੇ ਹਾਂ ਸੀਐਮ ਮਾਨ ਦੇ ਲਈ, ਕਿਉਂਕਿ ਜਿੱਥੇ ਸੀਐਮ ਮਾਨ ਸਾਹਿਬ ਇਸ ਸਮੇਂ ਦੇਸ਼ ਦੀ ਅਗਵਾਈ ਕਰ ਰਹੇ ਨੇ, Aam Aadmi Party ਦੀ ਅਗਵਾਈ ਕਰ ਰਹੇ ਨੇ, ਅਰਵਿੰਦ ਕੇਜਰੀਵਾਲ ਦੇ ਜੇਲ੍ਹ ਦੇ ਵਿੱਚ ਹੋਣ ਕਾਰਨ, ਤਾਂ ਉਹਨਾਂ ਦੇ ਸਹੁਰਾ ਪਰਿਵਾਰ ਦੇ ਵੱਲੋਂ ਹੀ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨਾ ਕਿਤੇ ਨਾ ਕਿਤੇ ਪਾਰਟੀ ਦੇ ਲਈ ਮਨੋਬਲ ਤੋੜਨ ਵਾਲਾ ਕੰਮ ਹੁੰਦਾ ਹੋਇਆ ਦਿਖਾਈ ਦੇ ਰਿਹਾ। ਦੱਸ ਦਈਏ ਇੱਕ ਜੋ ਪੋਸਟ ਹੈ ਉਹ ਬਿਕਰਮ ਮਜੀਠੀਆ ਦੇ ਵੱਲੋਂ ਐਕਸ ਦੇ ਉੱਪਰ ਪਾਈ ਗਈ, ਜਿਸ ਦੇ ਵਿੱਚ ਉਹ ਲਿਖਦੇ ਨਜ਼ਰ ਆ ਰਹੇ ਨੇ ਕਿ ਮਾਨ ਸਾਹਿਬ ਪੂਰੇ ਭਾਜਪਾ ਦੇ ਰੰਗ ਵਿੱਚ ਰੰਗੇ ਗਏ ਹਨ। ਭਗਵੰਤ ਮਾਨ ਦੀ ਪਤਨੀ ਦੇ ਚਾਚਾ ਜੀ gurvinder singh natt ਨੇ Aam Aadmi Party ਛੱਡ ਭਾਜਪਾ ਦਾ ਪੱਲਾ ਫੜਿਆ ਏ। ਭਗਵੰਤ ਮਾਨ ਜੀ, ਹੋਰਾਂ ਨੂੰ ਤਿਤਲੀਆਂ ਦੱਸਦੇ ਹੋ, ਆਪਣੇ ਸਹੁਰਾ ਸਾਹਿਬ ਬਾਰੇ ਵੀ ਬਿਆਨ ਦਿਓ।
ਸੋ ਇਹ ਜੋ ਪੋਸਟ ਹੈਗੀ ਉਹ ਬਿਕਰਮ ਮਜੀਠੀਆ ਦੇ ਵੱਲੋਂ ਆਪਣੇ ਐਕਸ ਦੇ ਉੱਪਰ ਪਾਈ ਗਈ, ਜਿੱਥੇ ਇੱਕ ਸਵਾਲ ਵੀ ਕਰਦੇ ਨਜ਼ਰ ਆਏ ਨੇ ਕਿ ਹੁਣ ਉਹ ਆਪਣੇ ਸਹੁਰਾ ਸਾਹਿਬ ਨੂੰ ਵੀ ਤਿਤਲੀ ਕਹਿਣਗੇ ਜਾਂ ਫਿਰ ਉਹਨਾਂ ਬਾਰੇ ਕੋਈ ਬਿਆਨ ਹੋ ਰਹੇਗਾ, ਉਹਦੇ ਬਿਆਨ ਦੀ ਉਡੀਕ ਕਰਦੇ ਨਜ਼ਰ ਆਏ ਨੇ। ਜੇ ਪਿਛਲੇ ਦਿਨਾਂ ਦੀ ਗੱਲ ਕਰੀਏ ਤਾਂ ਆਪਾਂ ਦੇਖਿਆ ਵੀ ਪਲੇਟਫਾਰਮ ਦੇ ਉੱਪਰ, ਐਕਸ ਪਲੇਟਫਾਰਮ ਦੇ ਉੱਪਰ, ਸੋਸ਼ਲ ਮੀਡੀਆ ਉੱਪਰ ਲਗਾਤਾਰ ਤਿੱਖੇ ਹਮਲੇ ਬਿਕਰਮ ਮਜੀਠੀਆ ਦੇ ਵੱਲੋਂ ਜਿੱਥੇ ਮਾਨ ਸਾਹਿਬ ਤੇ ਕੀਤੇ ਗਏ, ਉੱਥੇ ਮਾਨ ਸਾਹਿਬ ਵੱਲੋਂ ਵੀ ਲਗਾਤਾਰ ਤਿੱਖੇ ਹਮਲਿਆਂ ਦੇ ਨਾਲ ਬਿਕਰਮ ਮਜੀਠੀਆ ਨੂੰ ਘੇਰਿਆ ਗਿਆ ਸੀ। ਹੁਣ ਜੇਕਰ ਦਲ ਬਦਲਣ ਦੀ ਗੱਲ ਕਰੀਏ ਤਾਂ ਜੇਕਰ ਸੁਸ਼ੀਲ ਰਿੰਕੂ ਦੀ ਗੱਲ ਕਰੀਏ, ਉਹ ਵੀ ਕਾਂਗਰਸ ਛੱਡ ਕੇ ਪਹਿਲਾਂ ਇਹਨਾਂ Aam Aadmi Party ਦੇ ਵਿੱਚ ਸ਼ਾਮਿਲ ਹੋ ਕੇ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਕੇ ਐਮਪੀ ਬਣੇ ਸੀ ਤੇ ਹੁਣ ਜੋ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਨੇ ਉੱਥੇ ਪਾਰਟੀ ਵੱਲੋਂ ਉਹਨਾਂ ਨੂੰ ਆਪਣਾ ਨੁਮਾਇੰਦਾ ਬਣਾਇਆ ਗਿਆ ਸੀ, ਆਪਣਾ ਉਮੀਦਵਾਰ ਬਣਾਇਆ ਗਿਆ ਸੀ, ਲੇਕਿਨ ਉਹ ਫਿਰ ਇੱਕ ਵਾਰ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ ਨੇ। raj kumar ਚੱਬੇਵਾਲ ਦੀ ਗੱਲ ਕਰੀਏ, ਉਹਨਾਂ ਨੂੰ ਵੀ ਪਾਰਟੀ ਦੇ ਵਿੱਚ ਖੁਦ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਾਮਿਲ ਕੀਤਾ ਗਿਆ ਸੀ। ਸੋ ਉਹਨਾਂ ਬਾਰੇ ਵੀ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਵੀ ਇਹਨਾਂ ਲੋਕਾਂ ਦਾ ਸਟੈਂਡ ਕੀ ਹੈ, ਕਿਉਂਕਿ ਲਗਾਤਾਰ ਜਦੋਂ ਦਲ ਬਦਲੀ ਹੁੰਦੀ ਹੈ ਤਾਂ ਮਾਨ ਸਾਹਿਬ ਤਿੱਖੇ ਸ਼ਬਦਾਂ ਦੇ ਨਾਲ ਘੇਰਦੇ ਨੇ। ਜੇਕਰ ਗੱਲ ਕਰੀਏ ਮਹਿੰਦਰ ਸਿੰਘ ਕੇਪੀ, ਜਿਹੜੇ ਜਲੰਧਰ ਤੋਂ ਹੁਣ Aam Aadmi Party ਦੇ ਉਮੀਦਵਾਰ ਨੇ, ਉਹ ਵੀ ਜਸਟ ਅਨਾਉਂਸ ਹੋਣ ਤੋਂ, ਟਿਕਟ ਅਨਾਉਂਸ ਹੋਣ ਤੋਂ ਸਿਰਫ ਔਰ ਸਿਰਫ ਕੁਝ ਘੰਟੇ ਪਹਿਲਾਂ ਹੀ ਪਾਰਟੀ ਦੇ ਵਿੱਚ ਪੁੱਜੇ ਸੀ। ਜੇ ਦੂਸਰੇ ਪਾਸੇ ਗੱਲ ਪਾਰਟੀ ਦੀ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਤਾਂ ਉਹ ਵੀ ਲਗਾਤਾਰ ਦੂਜੇ ਲੀਡਰਾਂ ਦੇ ਵੱਲ, ਦੂਜੇ ਪਾਰਟੀਆਂ ਦੇ ਲੀਡਰਾਂ ਦੇ ਉੱਪਰ ਟੇਕ ਲਗਾ ਕੇ ਬੈਠੇ ਰਹਿੰਦੇ ਨੇ ਅਤੇ ਦਲ ਬਦਲਣ ਦੇ ਵਿੱਚ ਸਭ ਤੋਂ ਅੱਗੇ ਰਹਿੰਦੇ ਨੇ ਵੀ ਇਹਨਾਂ ਨੂੰ ਦਲ ਕਿਵੇਂ ਬਦਲਾਇਆ ਜਾਵੇ। ਜੇਕਰ ਪਿੰਡਾਂ ਦੇ ਪੰਚਾਂ ਸਰਪੰਚਾਂ ਦੀ ਗੱਲ ਕਰੀਏ, ਕੌਂਸਲਰਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਵੱਡੇ ਪੱਧਰ ਦੇ ਉੱਪਰ ਮਾਨ ਸਾਹਿਬ ਦੇ ਵੱਲੋਂ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਸੀ, ਲੇਕਿਨ ਇਹਨਾਂ ਲੋਕਾਂ ਦੇ ਲਈ ਕਦੇ ਵੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ ਗਿਆ ਕਿ ਆਖਰ ਇਹਨਾਂ ਲੋਕਾਂ ਦਾ ਕੀ ਸਟੈਂਡ ਹੈ। ਜੇਕਰ ਅੱਜ ਲੇਟੈਸਟ ਗੱਲ ਕਰੀਏ, ਰੋਬਿਨ ਸਾਂਪਲਾ ਜਿਹੜੇ ਕਿ ਪੰਜਾਬ ਬੀਜੇਪੀ ਐਸਸੀ ਦੇ ਮੀਤ ਪ੍ਰਧਾਨ ਸੀ ਤੇ ਵਿਜੇ ਸਾਂਪਲਾ ਜੀ ਬੀਜੇਪੀ ਦੇ ਵੱਡੇ ਲੀਡਰ ਨੇ, ਉਹਨਾਂ ਦੇ ਅੱਤ ਕਰੀਬੀ ਸੀ, ਉਹਨਾਂ ਨੂੰ ਵੀ ਅੱਜ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਸੋ ਉਧਰ ਹੁਣ ਗੱਲ ਕਰੀਏ ਕਿ ਉਹਨਾਂ ਦੇ ਸਹੁਰਾ ਪਰਿਵਾਰ ਦੇ ਵੱਲੋਂ ਹੀ ਭਾਰਤੀ ਜਨਤਾ ਪਾਰਟੀ ਨੂੰ ਪੱਲਾ ਫੜਿਆ ਗਿਆ। ਉਹਨਾਂ ਸਹੁਰਾ ਸਾਹਿਬ ਦੇ ਵੱਲੋਂ gurvinder singh natt ਦੀ ਗੱਲ ਕਰੀਏ, ਜੋ ਇਹਨਾਂ ਦੀ ਵਾਈਫ ਦੇ ਚਾਚਾ ਜੀ ਨੇ, ਉਹਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਗਿਆ, ਜਿਸ ਤੋਂ ਬਾਅਦ ਇੱਕ ਵੱਡਾ ਸਵਾਲ Aam Aadmi Party ਦੇ ਉੱਪਰ ਅਤੇ ਭਗਵੰਤ ਮਾਨ ਸਾਹਿਬ ਦੇ ਉੱਪਰ ਉੱਠਦਾ ਹੋਇਆ ਨਜ਼ਰ ਆ ਰਿਹਾ ਕਿ ਦੂਜਿਆਂ ਨੂੰ ਪਾਰਟੀ ਬਦਲਣ ਤੇ ਤਿਤਲੀਆਂ ਦਾ ਨਾਮ ਦੇਣ ਵਾਲੇ ਹੁਣ ਆਖਰ ਆਪਣੇ ਸਹੁਰਾ ਸਾਹਿਬ ਬਾਰੇ ਕੀ ਬਿਆਨ ਦੇਣਗੇ, ਆਪਣੇ ਚਾਚਾ ਸਹੁਰਾ ਬਾਰੇ ਕੀ ਬਿਆਨ ਦੇਣਗੇ। ਇਹ ਸਵਾਲ ਵੀ ਐਕਸ ਦੇ ਉੱਪਰ ਬਿਕਰਮ ਮਜੀਠੀਆ ਦੇ ਵੱਲੋਂ ਪੁੱਛਿਆ ਗਿਆ ਕਿ ਲਗਾਤਾਰ ਉਹ ਉਹਨਾਂ ਲੋਕਾਂ ਨੂੰ ਘੇਰਦੇ ਨਜ਼ਰ ਆਏ ਨੇ ਜਿਹੜੇ ਲੋਕ ਪਾਰਟੀ ਨੂੰ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਰਹੇ ਨੇ। ਗੱਲ ਖਹਿਰਾ ਸਾਹਿਬ ਦੀ ਕਰੀਏ, ਖਹਿਰਾ ਸਾਹਿਬ ਦੇ ਉੱਪਰ ਵੀ ਤਿੱਖੇ ਹਮਲੇ ਕੀਤੇ ਗਏ ਸੀ। ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ, ਇਹ ਕਹਿੰਦੇ ਹੋਏ ਕਿ ਇਹ ਲਗਾਤਾਰ ਪਾਰਟੀਆਂ ਬਦਲਦੇ ਰਹਿੰਦੇ ਨੇ। ਇੱਥੋਂ ਤੱਕ ਪੁੱਛਿਆ ਗਿਆ ਸੀ ਕਿ ਅਜੇ ਤੱਕ ਕਾਂਗਰਸ ਦੇ ਵਿੱਚ ਹੀ ਹੋ ਜਾਂ ਫਿਰ ਕਿਸੇ ਹੋਰ ਪਾਰਟੀ ਚਲੇ ਗਏ ਹੋ। ਇਸ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਸੰਬੋਧਨ ਕਰਦੇ ਨਜ਼ਰ ਆਏ ਸੀ। ਲੇਕਿਨ ਹੁਣ ਜਦੋਂ ਆਪਣੇ ਘਰ ਦੇ ਵਿੱਚ, ਆਪਣੇ ਸਹੁਰਾ ਪਰਿਵਾਰ ਦੇ ਵਿੱਚ ਸੇਂਧ ਲੱਗੀ ਹੈ, ਤਾਂ ਅਜੇ ਤੱਕ ਮਾਨ ਸਾਹਿਬ ਦੇ ਵੱਲੋਂ ਕੋਈ ਬਿਆਨ ਨਹੀਂ ਆਇਆ। ਤੇ ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰੀਏ, ਉਹਨਾਂ ਨੂੰ ਵੀ ਤਿੱਖੇ ਸ਼ਬਦਾਂ ਦੇ ਨਾਲ ਘੇਰਦੇ ਰਹੇ ਨੇ ਅਤੇ ਇਹ ਕਹਿੰਦੇ ਰਹੇ ਨੇ ਕਿ ਉਹਨਾਂ ਦਾ ਭਰਾ ਖੁਦ ਉਹਨਾਂ ਨੂੰ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਚਲਾ ਗਿਆ ਹੈ। ਚੌਦਾਂ ਪੌੜੀਆਂ ਦੀ ਗੱਲ ਕਰਦੇ ਨਜ਼ਰ ਆਉਂਦੇ ਨੇ ਵੀ ਚੌਦਾਂ ਪੌੜੀਆਂ ਥੱਲੇ ਕਾਂਗਰਸ ਹੈ, ਜੇਕਰ ਗਲਤੀ ਨਾਲ ਪ੍ਰਤਾਪ ਸਿੰਘ ਬਾਜਵਾ ਚੌਦਾਂ ਪੌੜੀਆਂ ਚੜ੍ਹ ਜਾਣ ਤਾਂ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਣਗੇ। ਸੋ ਇਸ ਤਰ੍ਹਾਂ ਦੇ ਲਗਾਤਾਰ ਤਿੱਖੇ ਸ਼ਬਦ ਵਰਤ ਰਹੇ ਨੇ ਆਪਣੇ ਵਿਰੋਧੀਆਂ ਦੇ ਲਈ। ਤਿਤਲੀਆਂ ਉਹਨਾਂ ਲੋਕਾਂ ਲਈ ਅਕਸਰ ਬੋਲਦੇ ਨੇ ਵੀ ਤਿਤਲੀਆਂ ਵਾਂਗ ਕਦੇ ਇਸ ਫੁੱਲ ਤੇ ਕਦੇ ਉਸ ਫੁੱਲ ਤੇ, ਦਲ ਬਦਲਣ ਵਾਲੇ ਨੇਤਾਵਾਂ ਨੂੰ। ਹਾਲਾਂਕਿ ਦਲ ਬਦਲਣਾ ਕੋਈ ਚੰਗੀ ਗੱਲ ਨਹੀਂ, ਲੇਕਿਨ ਜਿਸ ਤਰ੍ਹਾਂ ਹੁਣ ਮਾਹੌਲ ਬਣਿਆ ਹੋਇਆ ਹੈ, ਇਲੈਕਸ਼ਨ ਦਾ ਮਾਹੌਲ ਹੈ, ਆਪਣੇ ਨਿੱਜੀ ਮਫਾਦਾਂ ਦੇ ਲਈ ਜਾਂ ਫਿਰ ਆਪਣੀ ਪਾਰਟੀਆਂ ਦੇ ਨਾਲ ਨਾਰਾਜ਼ ਚੱਲ ਰਹੇ ਨੇਤਾ ਇੱਧਰ ਉੱਧਰ ਹੋ ਰਹੇ ਨੇ। ਤੇ ਜੇਕਰ ਮਾਨ ਸਾਹਿਬ ਦੀ ਗੱਲ ਕਰੀਏ, ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵਿੱਚ ਸੇਧਮਾਰੀ ਕਰਦੇ ਹੋਏ ਉਹ ਲਗਾਤਾਰ ਦੂਜੇ ਪਾਰਟੀਆਂ ਦੇ ਲੀਡਰਾਂ ਨੂੰ ਆਪਣੇ ਵਿੱਚ ਲਿਆ ਰਹੇ ਨੇ। ਹਾਲਾਂਕਿ ਸੈਂਟਰ ਦੀ ਗੱਲ ਕਰੀਏ ਜਾਂ ਫਿਰ ਬੀਜੇਪੀ ਦੀ ਗੱਲ ਕਰੀਏ, ਉੱਥੇ ਕਹਿੰਦੇ ਨਜ਼ਰ ਆਉਂਦੇ ਨੇ ਵੀ ਬੀਜੇਪੀ ਦੇ ਵਿੱਚ ਆ ਕੇ ਸਾਰੇ ਕਰਪਟ, ਸਾਰੇ ਜੋ ਵੀ ਆਗੂ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਆ, ਉਹ ਇਹ ਵਾਸ਼ਿੰਗ ਮਸ਼ੀਨ 'ਚ ਧੋ ਕੇ ਸ਼ੁੱਧ ਕਰ ਲੈਂਦੇ ਨੇ, ਸਾਫ਼ ਸੁਥਰੇ ਕਰ ਲੈਂਦੇ ਨੇ, ਸਾਰੇ ਦਾਗ ਮਿਟਾ ਲੈਂਦੇ ਨੇ। ਲੇਕਿਨ ਜੇਕਰ ਆਪਣੀ ਪਾਰਟੀ ਦੀ ਗੱਲ ਕਰੀਏ ਤੇ ਦੋਹੇ ਬਾਹਾਂ ਖੋਲ ਕੇ ਮੁੱਖ ਮੰਤਰੀ ਸਾਹਿਬ ਸਾਰੀਆਂ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਜੀ ਆਇਆਂ ਕਹਿਣ ਦੇ ਸਭ ਤੋਂ ਅੱਗੇ ਰਹਿੰਦੇ ਨੇ। ਵੱਡੇ ਲੀਡਰਾਂ ਦੀ ਗੱਲ ਛੱਡੀਏ ਤਾਂ ਪਿੰਡ ਲੈਵਲ ਦੇ ਉੱਪਰ ਪਿੰਡਾਂ ਦੇ ਪੰਚ ਸਰਪੰਚਾਂ ਨੂੰ ਖੁਦ ਆਪ ਪਾਰਟੀ ਦੇ ਵਿੱਚ ਸ਼ਾਮਿਲ ਕਰਾਉਂਦੇ ਹੋਏ ਲਗਾਤਾਰ ਨਜ਼ਰੀ ਪੈਂਦੇ ਨੇ। ਸੋ ਅੱਜ ਲੇਟੈਸਟ ਜੇ ਆਪਾਂ ਗੱਲ ਕਰੀਏ, ਰੋਬਿਨ ਸਾਂਪਲਾ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਐਸਸੀ ਦੇ ਮੀਤ ਪ੍ਰਧਾਨ ਸੀ, ਉਹਨਾਂ ਨੂੰ ਵੀ ਪਾਰਟੀ ਨੂੰ ਦੇ ਵਿੱਚ ਜੁਆਇਨ ਕਰਾਇਆ ਗਿਆ। ਜਿਹੜੇ ਵਿਜੇ ਸਾਂਪਲਾ ਦੇ ਬੀਜੇਪੀ ਦੇ ਇੱਕ ਵੱਡੇ ਲੀਡਰ ਨੇ, ਮੰਤਰੀ ਨੇ, ਸਾਬਕਾ ਮੰਤਰੀ ਨੇ, ਉਹਨਾਂ ਦੇ ਨਜ਼ਦੀਕੀ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ। ਤਾਂ ਇਧਰ ਹੁਣ ਜਦੋਂ ਉਹਨਾਂ ਦੇ ਪਰਿਵਾਰ ਦੇ ਵਿੱਚ, ਸਹੁਰਾ ਪਰਿਵਾਰ ਦੇ ਵਿੱਚ ਪਾਰਟੀ ਨੂੰ ਵੱਡੀ ਸੇਧ ਲੱਗੀ ਹੈ, ਇੱਕ ਪਾਸੇ ਜਿੱਥੇ ਪਾਰਟੀ ਨੂੰ ਜੋੜਨ ਦੀ ਗੱਲ, ਪਾਰਟੀ ਦੀ ਆਈਡੀਓਲੋਜੀ ਦੀ ਗੱਲ ਕਰਦੇ ਹੋਏ ਵੱਖ-ਵੱਖ ਸੂਬਿਆਂ ਦੇ ਵਿੱਚ ਘੁੰਮ ਰਹੇ ਨੇ, ਪਾਰਟੀ ਦੀਆਂ ਨੀਤੀਆਂ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਪਾਰਟੀ ਦੀ ਆਈਡੀਓਲੋਜੀ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਪਾਰਟੀ ਦੇ ਨਾਲ ਜੋੜਨ ਦੀ, ਪਾਰਟੀ ਨੂੰ ਵੋਟ ਕਰਨ ਦੀ ਗੱਲ ਕਰਦੇ ਹੋਏ Bhagwant Maan ਜੀ ਨਜ਼ਰ ਪੈ ਰਹੇ ਨੇ। ਉੱਥੇ ਹੀ ਉਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਵੱਡੀ ਸੇਧ ਮਾਰੀ ਹੋਈ ਹੈ, ਕਿਉਂਕਿ ਸਹੁਰਾ ਪਰਿਵਾਰ ਦੇ ਵਿੱਚ gurvinder singh natt, ਜੋ ਕਿ ਇਹਨਾਂ ਦੀ ਵਾਈਫ ਡਾਕਟਰ ਗੁਰਪ੍ਰੀਤ ਸਿੰਘ ਦੇ ਗੁਰਪ੍ਰੀਤ ਕੌਰ ਦੇ ਚਾਚਾ ਜੀ ਨੇ, ਉਹਨਾਂ ਦੇ ਵੱਲੋਂ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਅਤੇ ਮਨੋਹਰ ਲਾਲ ਖੱਟਰ, ਜੋ ਸਾਬਕਾ ਸੀਐਮ ਨੇ ਹਰਿਆਣਾ ਦੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਗਿਆ। ਹੁਣ ਇਸ ਮਾਮਲੇ ਦੇ ਉੱਪਰ, ਇਸ ਜੁਆਇਨਿੰਗ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਵੱਲੋਂ ਤਿੱਖਾ ਹਮਲਾ ਕੀਤਾ ਗਿਆ ਹੈ ਸੀਐਮ ਮਾਨ ਦੇ ਉੱਪਰ ਅਤੇ ਐਕਸ ਦੇ ਉੱਪਰ ਉਹਨਾਂ ਤੋਂ ਸਵਾਲ ਵੀ ਪੁੱਛਿਆ ਗਿਆ ਕਿ ਹੁਣ ਇਸ ਦਲ ਬਦਲੀ ਨੂੰ ਹੁਣ ਇਸ ਤਰ੍ਹਾਂ ਦੀ ਜਿਹੜੀ ਜੁਆਇਨਿੰਗ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਦੇ ਸਹੁਰਾ ਪਰਿਵਾਰ ਦੇ ਵੱਲੋਂ ਹੋਈ ਹੈ, ਚਾਚੇ ਸਹੁਰੇ ਵੱਲੋਂ ਹੋਈ ਹੈ, ਉਹਨਾਂ ਬਾਰੇ ਕੀ ਬਿਆਨ ਹੋਣਗੇ? ਨਵੀਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।